ਸਤਿ ਸ਼੍ਰੀ ਅਕਾਲ ਜੀ। ਭਾਰਤ ਦੀ ਮਹਿਲਾ ਰਾਸ਼ਟਰਪਤੀ ਦਰੋਪਦੀ ਮੁਰਮੂ। ਦਰੋਪਦੀ ਮੁਰਮੂ ਭਾਰਤ ਦੀ ਦੂਜੀ ਔਰਤ ਰਾਸ਼ਟਰਪਤੀ ਅਤੇ ਪਹਿਲੀ ਆਦਿਵਾਸੀ ਔਰਤ ਹੈ, ਜਿਸ ਨੇ ਰਾਸ਼ਟਰਪਤੀ ਬਣਨ ਦਾ ਮਾਣ ਪ੍ਰਾਪਤ ਕੀਤਾ ਹੈ। ਦਰੋਪਦੀ ਮੁਰਮੂ 15ਵੀਂ ਭਾਰਤ ਦੀ ਰਾਸ਼ਟਰਪਤੀ ਬਣੀ ਹੈ। ਇਸ ਤੋਂ ਪਹਿਲਾਂ 25 ਜੁਲਾਈ 2007 ਨੂੰ ਸ਼੍ਰੀਮਤੀ ਪ੍ਰਤਿਭਾ ਪਾਟਿਲ ਭਾਰਤ ਦੇ 12ਵੇਂ ਨੰਬਰ 'ਤੇ ਬਣਨ ਵਾਲੀ ਭਾਰਤ ਦੀ ਪਹਿਲੀ ਔਰਤ ਰਾਸ਼ਟਰਪਤੀ ਸੀ। 25 ਜੁਲਾਈ 2022 ਨੂੰ ਦਰੋਪਦੀ ਮੁਰਮੂ ਭਾਰਤ ਦੀ ਦੂਜੀ ਮਹਿਲਾ ਰਾਸ਼ਟਰਪਤੀ ਬਣੀ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਦਰੋਪਦੀ ਮੁਰਮੂ ਝਾਰਖੰਡ ਦੀ ਪਹਿਲੀ ਔਰਤ ਰਾਜਪਾਲ ਦੇ ਅਹੁਦੇ 'ਤੇ ਰਹੀ। ਪੰਚਾਇਤੀ ਪੱਧਰ ਤੋਂ ਦਰੋਪਦੀ ਮੁਰਮੂ ਨੇ ਆਪਣੇ ਰਾਜਨੀਤਿਕ ਕੈਰੀਅਰ ਦੀ ਸ਼ੁਰੂਆਤ ਕੀਤੀ। ਉਹ ਉੜੀਸਾ ਵਿਧਾਨ ਸਭਾ ਤੋਂ ਵਿਧਾਇਕ ਚੁਣੀ ਗਈ। ਉਹ ਝਾਰਖੰਡ ਦੀ ਰਾਜਪਾਲ ਵੀ ਰਹੀ। ਦਰੋਪਦੀ ਮੁਰਮੂ ਦਾ ਪਿੰਡ ਉੜੀਸਾ ਵਿੱਚ ਸੰਥਾਲ ਹੈ ਅਤੇ ਉਹ ਸੰਥਾਲ ਆਦਿਵਾਸੀ ਭਾਈਚਾਰੇ ਤੋਂ ਹਨ। ਕੁਝ ਸਮਾਂ ਉਹ ਸਿੰਚਾਈ ਅਤੇ ਊਰਜਾ ਵਿਭਾਗ ਵਿੱਚ ਕਲਰਕ ਵੀ ਰਹੀ। ਉਹ ਰਾਇਰੰਗਪੁਰ ਦੀ ਸਰਪੰਚ ਵੀ ਚੁਣੀ ਗਈ। 2017 ਵਿੱਚ ਵੀ ਭਾਰਤ ਦੇ ਰਾਸ਼ਟਰਪਤੀ ਲਈ ਦਰੋਪਦੀ ਮੁਰਮੂ ਦੇ ਨਾਂ ਦੀ ਚਰਚਾ ਹੋਈ ਸੀ। 2009 ਵਿੱਚ ਜਦੋਂ ਦਰੋਪਦੀ ਮੁਰਮੂ ਦੂਜੀ ਵਾਰ ਵਿਧਾਇਕ ਚੁਣੀ ਗਈ ਤਾਂ ਉਸ ਸਮੇਂ ਤੱਕ ਉਸ ਕੋਲ ਆਪਣੀ ਗੱਡੀ ਵੀ ਨਹੀਂ ਸੀ। ਉਸ ਦੇ ਖਾਤੇ ਵਿੱਚ ਕੁੱਲ 9 ਲੱਖ ਰੁਪਏ ਸਨ ਅਤੇ 4 ਲੱਖ ਰੁਪਏ ਉਸ ਦੇ ਸਿਰ ਕਰਜ਼ਾ ਸੀ। ਉਸ ਦੇ ਪਤੀ ਸ਼ਿਆਮ ਚਰਨ ਮੁਰਮੂ ਦੇ ਨਾਂ ਇੱਕ ਬਜਾਜ ਚੇਤਕ ਸਕੂਟਰ ਸੀ। ਇਹ ਸੀ ਉਹਨਾਂ ਦੀ ਸਾਦਗੀ ਅਤੇ ਇਮਾਨਦਾਰੀ ਦੀ ਇੱਕ ਮਿਸਾਲ। ਦਰੋਪਦੀ ਮੁਰਮੂ ਝਾਰਖੰਡ ਦੀ ਰਾਜਪਾਲ ਬਣਨ ਵਾਲੀ ਪਹਿਲੀ ਔਰਤ ਸੀ। ਦਰੋਪਦੀ ਦੇ ਪਤੀ ਸ਼ਿਆਮ ਚਰਨ ਮੁਰਮੂ ਹਨ। ਦਰੋਪਦੀ ਦਾ ਜਨਮ 20 ਜੂਨ 1958 ਨੂੰ ਉੜੀਸਾ ਦੇ ਮਯੂਰਭੰਜ ਜ਼ਿਲ੍ਹੇ ਦੇ ਪਿੰਡ ਬਾਈਦਾਪੋਸ਼ੀ ਵਿੱਚ ਹੋਇਆ ਅਤੇ ਉਹਨਾਂ ਦੇ ਪਿਤਾ ਦਾ ਨਾਂ ਬਿਰਾਚੀ ਨਰਾਇਣ ਟੁਡੂ ਸੀ। ਦਰੋਪਦੀ ਮੁਰਮੂ ਦਾ ਜੀਵਨ ਸਾਡੇ ਦੇਸ਼ ਦੀਆਂ ਔਰਤਾਂ ਲਈ ਬਹੁਤ ਵੱਡੀ ਪ੍ਰੇਰਨਾ ਹੈ। ਪਰਿਵਾਰਕ ਮੌਤਾਂ ਨੇ ਉਸ ਦੀ ਜ਼ਿੰਦਗੀ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਕਾਫੀ ਸਮੇਂ ਉਹ ਚੁੱਪ ਰਹੀ, ਦਿਲ ਪੱਥਰ ਬਣ ਗਿਆ। ਜੇਕਰ ਸਿਰਹਾਣਾ ਬੋਲ ਕੇ ਦੱਸਦਾ ਹੁੰਦਾ ਤਾਂ ਉਸ ਕੋਲ ਦਰਦਾਂ ਦੀਆਂ, ਸੁਪਨਿਆਂ ਦੀਆਂ ਅਨੇਕਾਂ ਕਹਾਣੀਆਂ ਹੋਣੀਆਂ ਸਨ। ਦਰੋਪਦੀ ਦਾ ਸਭ ਤੋਂ ਵੱਡਾ ਖਾਸ ਗੁਣ ਇਹ ਹੈ ਕਿ ਉਹ ਸਮਾਜ ਨਾਲ, ਲੋਕਾਂ ਨਾਲ ਅਤੇ ਛੋਟੇ ਬੱਚਿਆਂ ਨਾਲ ਹਮੇਸ਼ਾ ਜੁੜ ਕੇ ਰਹੀ ਹੈ। ਉਸ ਨੂੰ ਆਪਣੀਆਂ ਮੁਸ਼ਕਲਾਂ ਦੇ ਮੁਕਾਬਲੇ ਲੋਕਾਂ ਦੀਆਂ ਮੁਸ਼ਕਲਾਂ ਵੱਡੀਆਂ ਜਾਪੀਆਂ। ਉਸ ਨੇ ਆਪਣੇ ਸੰਘਰਸ਼ ਨੂੰ ਕਦੇ ਥੱਕਣ ਨਹੀਂ ਦਿੱਤਾ। ਉਸ ਨੇ ਆਪਣੀ ਹਿੰਮਤ ਨੂੰ ਕਦੇ ਡਿੱਗਣ ਨਹੀਂ ਦਿੱਤਾ। ਉਸ ਨੇ ਆਪਣੇ ਯਕੀਨ ਨੂੰ ਕਦੇ ਬੁੱਢਾ ਨਹੀਂ ਹੋਣ ਦਿੱਤਾ। ਉਸ ਨੇ ਆਪਣੇ ਜਜ਼ਬਾਤਾਂ ਨੂੰ ਭਟਕਣ ਨਹੀਂ ਦਿੱਤਾ। ਉਹ ਆਪਣੇ ਮਿਸ਼ਨ ਨੂੰ ਸਮਰਪਿਤ ਰਹੀ। ਇਹ ਨਹੀਂ ਕਿ ਉਸ ਦੇ ਕੋਲ ਬਹੁਤ ਵੱਡੀ ਕਾਬਲੀਅਤ ਸੀ ਇਸ ਕਰਕੇ, ਪਰ ਉਸ ਕੋਲ ਮਿਹਨਤ ਅਤੇ ਇਰਾਦਾ ਸੀ। ਇਹ ਨਹੀਂ ਕਿ ਉਸ ਕੋਲ ਦੌਲਤ ਸੀ, ਪਰ ਉਸ ਕੋਲ ਇੱਕ ਟੀਚਾ ਅਤੇ ਨਿਸ਼ਚਾ ਸੀ। ਇਹ ਨਹੀਂ ਕਿ ਉਸ ਦੀ ਕੋਈ ਸਹਾਇਤਾ ਕਰਨ ਵਾਲਾ ਅਮੀਰ ਜਾਂ ਸ਼ਕਤੀਸ਼ਾਲੀ ਵਿਅਕਤੀ ਸੀ, ਪਰ ਉਸ ਕੋਲ ਜਨੂੰਨ ਅਤੇ ਜੋਸ਼ ਸੀ। ਇਹ ਨਹੀਂ ਕਿ ਉਸ ਦਾ ਪਿਛੋਕੜ ਬਹੁਤ ਅਮੀਰ ਜਾਂ ਮਜ਼ਬੂਤ ਸੀ, ਪਰ ਉਸ ਕੋਲ ਸਲੀਕਾ, ਲਿਆਕਤ, ਸਮਝ ਅਤੇ ਦਿਆਲਤਾ ਸੀ। ਇਮਾਨਦਾਰੀ ਅਤੇ ਸੇਵਾ ਭਾਵਨਾ ਨੇ ਉਸ ਨੂੰ ਕਦੇ ਥੱਕਣ ਨਹੀਂ ਦਿੱਤਾ। ਇਹ ਉਸ ਦੀ ਲਗਨ ਦਾ, ਮਿਹਨਤ ਦਾ, ਹਿੰਮਤ ਅਤੇ ਅਨੁਸ਼ਾਸਨ ਦਾ, ਇਮਾਨਦਾਰੀ ਅਤੇ ਲਿਆਕਤ ਦਾ ਹੀ ਨਤੀਜਾ ਸੀ ਕਿ ਉਹ ਭਾਰਤ ਦੇ ਸਭ ਤੋਂ ਉੱਪਰਲੇ ਸਿਖਰਲੇ ਅਹੁਦੇ ਰਾਸ਼ਟਰਪਤੀ ਦੇ ਪਦ ਤੱਕ ਜਾ ਪਹੁੰਚੀ। ਦਰੋਪਦੀ ਨੇ ਆਪਣੇ ਦੋ ਪੁੱਤਰਾਂ ਦੀ ਮੌਤ ਦੇ ਦਰਦ ਨੂੰ ਆਪਣੇ ਤਨ ਮਨ 'ਤੇ ਹੰਢਾਇਆ, ਪਰ ਜਵਾਨੀ ਵਿੱਚ ਪਤੀ ਦਾ ਸਹਾਰਾ ਚਲਾ ਗਿਆ। ਉਹ ਕਾਫੀ ਸਮੇਂ ਲਈ ਕੋਮਾ ਵਿੱਚ ਚਲੀ ਗਈ। ਦਰੋਪਦੀ ਕੁਝ ਸਮਾਂ ਅਧਿਆਪਕਾ ਵੀ ਰਹੀ। ਜਦੋਂ ਦਰੋਪਦੀ ਮੁਰਮੂ ਦਾ ਵਿਆਹ ਹੋਇਆ ਤਾਂ ਉਸ ਸਮੇਂ ਤੱਕ ਉਸ ਦਾ ਕੋਈ ਪੱਕਾ ਘਰ ਨਹੀਂ ਸੀ। ਉਹ ਝੌਂਪੜੀ ਵਿੱਚ ਰਹਿੰਦੀ ਸੀ। ਵਿਆਹ ਤੋਂ ਬਾਅਦ ਪਤੀ ਦੀ ਮੌਤ, ਹਾਦਸੇ ਵਿੱਚ 28 ਸਾਲਾ ਬੇਟੇ ਦੀ ਮੌਤ ਅਤੇ ਉਸ ਤੋਂ ਬਾਅਦ 25 ਸਾਲਾ ਦੂਜੇ ਬੇਟੇ ਦੀ ਮੌਤ, 3 ਸਾਲ ਦੀ ਇੱਕ ਧੀ ਦੀ ਵੀ ਮੌਤ ਹੋਈ। ਉਸਨੇ ਆਪਣੇ ਮਾੜੇ ਸਮੇਂ ਨੂੰ ਆਪਣੀ ਤਾਕਤ ਬਣਾਇਆ। ਉਸ ਦੀ ਸਮੱਸਿਆ ਵੱਡੀ ਸੀ, ਪਰ ਉਸ ਦਾ ਸਿਮਰਨ ਉਸ ਦੀ ਸਮੱਸਿਆ ਤੋਂ ਵੀ ਵੱਡਾ ਸੀ। ਉਹ ਗਰੀਬਾਂ, ਲੋੜਵੰਦਾਂ, ਔਰਤਾਂ ਅਤੇ ਬੱਚਿਆਂ ਦੇ ਹੱਕਾਂ ਖਾਤਰ ਸੰਘਰਸ਼ ਕਰਦੀ ਰਹੀ। ਮੰਤਰੀ ਹੁੰਦਿਆਂ, ਆਪਣੀ ਸਰਕਾਰ ਵਿੱਚ ਹੁੰਦਿਆਂ ਉਸਨੇ ਆਦਿਵਾਸੀਆਂ ਦੇ ਹੱਕਾਂ ਲਈ ਕਈ ਬਿੱਲ ਪਾਸ ਕਰਵਾਏ। ਉਸਨੇ ਆਪਣੇ ਸਹੁਰੇ ਘਰ ਨੂੰ ਸਕੂਲ ਵਿੱਚ ਬਦਲ ਦਿੱਤਾ। ਦਰੋਪਦੀ ਨੇ ਆਪਣੀ ਧੀ ਨੂੰ ਖੋਇਆ, ਦੋ ਜਵਾਨ ਪੁੱਤਰਾਂ ਅਤੇ ਪਤੀ ਨੂੰ ਗਵਾਇਆ, ਆਪਣੇ ਭਰਾ ਨੂੰ ਗਵਾਇਆ, ਪਰ ਉਸਨੇ ਪੂਰੇ ਸਮਾਜ ਨੂੰ ਆਪਣਾ ਪਰਿਵਾਰ ਮੰਨ ਲਿਆ। ਕਈ ਸਮਝੌਤੇ ਬੰਦੇ ਦੇ ਕੱਦ ਨੂੰ ਉੱਚਾ ਕਰ ਦਿੰਦੇ ਹਨ। ਕਈ ਆਦਤਾਂ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੀਆਂ ਹਨ। ਕਈ ਹਾਲਾਤ ਬੰਦੇ ਨੂੰ ਮਜ਼ਬੂਤ ਕਰ ਦਿੰਦੇ ਹਨ। ਕਈ ਮਜਬੂਰੀਆਂ ਬੰਦੇ ਨੂੰ ਸਿਆਣਾ ਬਣਾ ਦਿੰਦੀਆਂ ਹਨ। ਹਾਲਾਤ ਕਿਹੋ ਜਿਹੇ ਮਰਜ਼ੀ ਹੋਣ, ਇੱਕ ਸਿਆਣਪ ਹੁੰਦੀ ਹੈ ਜਿਹੜੀ ਬੰਦੇ ਨੂੰ ਸੰਭਾਲ ਲੈਂਦੀ ਹੈ। ਬਹੁਤ ਕੁਝ ਹੈ ਦਰੋਪਦੀ ਮੁਰਮੂ ਦੀ ਜ਼ਿੰਦਗੀ, ਸ਼ਖਸੀਅਤ, ਕੈਰੀਅਰ, ਸੋਚ ਤੋਂ ਸਿੱਖਿਆ ਜਾ ਸਕਦਾ। ਦਰੋਪਦੀ ਮੁਰਮੂ ਨੂੰ ਦੁਨੀਆ ਦੀਆਂ 100 ਮਹਾਨ ਔਰਤਾਂ ਵਿੱਚ ਸ਼ਾਮਲ ਕੀਤਾ ਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।